ਇਲੈਕਸ਼ਨਾਂ ਪਹਿਲੀ ਜੂਨ ਨੂੰ ਹੋ ਰਹੀਆਂ, ਜਦੋਂ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਵਸ ਸੀਗਾ ਔਰ ਇੰਦਰਾ ਗਾਂਧੀ, ਬੀਜੇਪੀ, ਬਰਤਾਨੀਆ ਤੇ ਰੂਸ ਨੇ ਮਿਲਟਰੀ ਏਡ ਦੇ ਕੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀਗੇ। ਤੱਤੀ ਲੂ ਵਗ ਰਹੀ ਹੈ। ਕੱਲ ਪੰਜਾਹ ਡਿਗਰੀ ਸੈਂਟੀਗ੍ਰੇਡ ਤਾਪਮਾਨ ਸੀਗਾ ਜਦੋਂ ਅਸੀਂ ਭਾਈ ਲੱਖੇ ਦੀ ਰੋਡ ਸ਼ੋਅ ਕਰ ਰਹੇ ਸੀਗੇ। ਚਾਲੀ ਸਾਲ ਹੋ ਗਏ ਮੈਨੂੰ, ਮੈਂ ਪੰਥ ਦੀ ਸੇਵਾ ਕੀਤੀ ਹੈ, ਕੋਈ ਮੇਰੇ ਉੱਤੇ ਦਾਗ ਨਹੀਂ ਲੱਗਿਆ ਹੈਗਾ। ਪਰ ਅੱਜ ਮੈਂ ਦੱਸਣਾ ਚਾਹੁੰਦਾ ਕਿ ਗੁਰਚਰਨ ਸਿੰਘ ਭੁੱਲਰ ਸਾਡੇ ਕੈਂਡੀਡੇਟ ਹੈਗੇ ਹੈ ਫਿਰੋਜ਼ਪੁਰ ਦੇ। ਉਹ ਬਹੁਤ ਅੱਛੇ ਇਮਾਨਦਾਰ ਨੌਜਵਾਨ ਨੇ, ਕੰਮ ਕਰਨ ਵਾਲੇ ਹੈ, ਕਿਰਤ ਕਰਨ ਵਾਲੇ ਹੈ, ਫਿਰੋਜ਼ਪੁਰ ਦੇ ਜਥੇਦਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਥ ਦਾ ਦਾਸ ਸਿਮਰਨਜੀਤ ਸਿੰਘ ਮਾਨ ਅੱਜ ਸੰਗਰੂਰ ਤੋਂ ਤੁਹਾਡੇ ਨਾਲ ਨਿੱਜੀ ਗੱਲਾਂ ਕਰ ਰਿਹਾ ਹਾਂ। ਅੱਜ ਮਈ ਦੀ ਸਤਾਈ ਤਰੀਕ ਹੋ ਗਈ ਹੈ ਤੇ ਇਲੈਕਸ਼ਨਾਂ ਪਹਿਲੀ ਜੂਨ ਨੂੰ ਹੋ ਰਹੀਆਂ, ਜਦੋਂ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਵਸ ਸੀਗਾ ਔਰ ਇੰਦਰਾ ਗਾਂਧੀ, ਬੀਜੇਪੀ, ਬਰਤਾਨੀਆ ਤੇ ਰੂਸ ਨੇ ਮਿਲਟਰੀ ਏਡ ਦੇ ਕੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀਗੇ। ਤੱਤੀ ਲੂ ਵਗ ਰਹੀ ਹੈ। ਕੱਲ ਪੰਜਾਹ ਡਿਗਰੀ ਸੈਂਟੀਗ੍ਰੇਡ ਤਾਪਮਾਨ ਸੀਗਾ ਜਦੋਂ ਅਸੀਂ ਭਾਈ ਲੱਖੇ ਦੀ ਰੋਡ ਸ਼ੋਅ ਕਰ ਰਹੇ ਸੀਗੇ। ਚਾਲੀ ਸਾਲ ਹੋ ਗਏ ਮੈਨੂੰ, ਮੈਂ ਪੰਥ ਦੀ ਸੇਵਾ ਕੀਤੀ ਹੈ, ਕੋਈ ਮੇਰੇ ਉੱਤੇ ਦਾਗ ਨਹੀਂ ਲੱਗਿਆ ਹੈਗਾ। ਪਰ ਅੱਜ ਮੈਂ ਦੱਸਣਾ ਚਾਹੁੰਦਾ ਕਿ ਗੁਰਚਰਨ ਸਿੰਘ ਭੁੱਲਰ ਸਾਡੇ ਕੈਂਡੀਡੇਟ ਹੈਗੇ ਹੈ ਫਿਰੋਜ਼ਪੁਰ ਦੇ। ਉਹ ਬਹੁਤ ਅੱਛੇ ਇਮਾਨਦਾਰ ਨੌਜਵਾਨ ਨੇ, ਕੰਮ ਕਰਨ ਵਾਲੇ ਹੈ, ਕਿਰਤ ਕਰਨ ਵਾਲੇ ਹੈ, ਫਿਰੋਜ਼ਪੁਰ ਦੇ ਜਥੇਦਾਰ ਹੈ ਤੇ ਸਾਰਾ ਇਲਾਕਾ ਬਹੁਤ ਅੱਛੀ ਤਰ੍ਹਾਂ ਸਾਂਭ ਰਹੇ ਹੈ। ਉਹ ਸਾਡੇ ਕੈਂਡੀਡੇਟ ਫਿਰੋਜ਼ਪੁਰ ਤੋਂ ਹੈ। ਉਹਨਾਂ ਦੇ ਵੀ ਕੈਂਡੀਡੇਟਰ ਦੇ ਵਿੱਚ ਜਿਹੜੇ ਲੋਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਤੋਂ ਬਾਅਦ ਸੰਤਾਂ ਦੀ ਸੋਚ ਤੋਂ ਵਿਛੜ ਗਏ ਸੀਗੇ, ਉਹ ਅੱਜ ਇਕੱਠੇ ਹੋ ਗਏ ਹੈ ਇੱਕ ਮੰਚ ਦੇ ਉੱਤੇ। ਬੇਸ਼ੱਕ ਸੰਤ ਮਹਾਰਾਜ ਕਰਤਾਰ ਸਿੰਘ ਦਾ ਪਰਿਵਾਰ ਹੋਵੇ, ਬੇਸ਼ੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਪਰਿਵਾਰ ਹੋਵੇ, ਸਾਡੇ ਸਿੱਖ ਮਜ਼ਹਬ ਦੇ ਵਿੱਚ ਪਰ ਜਿਹੜੇ ਪਰਿਵਾਰ ਹੁੰਦੇ ਹੈ, ਉਹਨਾਂ ਦੀ ਮਹੱਤਤਾ ਨਹੀਂ ਹੁੰਦੀ। ਗੁਰੂ ਨਾਨਕ ਸਾਹਿਬ ਨੇ ਆਪਣੇ ਸਾਹਿਬਜ਼ਾਦਿਆਂ ਨੂੰ ਗੱਦੀ ਨਹੀਂ ਸੀ ਦਿੱਤੀ। ਗੁਰੂ ਹਰਗੋਬਿੰਦ ਸਾਹਿਬ ਵੀ ਆਪਣੇ ਸਾਹਿਬਜ਼ਾਦੇ ਨਾਲ ਨਾਰਾਜ਼ ਹੋ ਗਏ ਸੀਗੇ। ਇਸ ਤਰ੍ਹਾਂ ਇਹ ਰਿਸ਼ਤੇਦਾਰੀਆਂ ਦੇ ਵਿੱਚ ਪੈ ਕੇ ਅਕਾਲੀ ਦਲ ਨਹੀਂ ਚੱਲ ਸਕਦਾ। ਮਸਾਂ ਚਾਲੀ ਸਾਲ ਦੇ ਯੁੱਧ ਤੋਂ ਬਾਅਦ ਅਸੀਂ ਪਰਿਵਾਰਵਾਦ ਤੋਂ ਬਾਅਦ ਬਾਹਰ ਇਹ ਪਾਰਟੀ ਨੂੰ ਕੱਢਿਆ ਹੈਗਾ ਅੱਜ ਬੜੀ ਮੁਸ਼ਕਲਾਂ ਦੇ ਨਾਲ, ਤੇ ਇਹ ਸਾਡੇ ਜਿਹੜੇ ਕੈਂਡੀਡੇਟ ਹੈ, ਉਹਨਾਂ ਦੇ ਉੱਤੇ ਤੀਰ ਮਾਰ ਰਹੇ ਆ। ਫਰੀਦਕੋਟ ਤੋਂ ਸਾਡਾ ਬਲਦੇਵ ਸਿੰਘ ਗਗੜਾ ਖੜਾ ਹੋਇਆ, ਜਿਹੜਾ ਬਹੁਤ ਇਮਾਨਦਾਰ ਹੈ, ਤੇ ਇਸ ਨੂੰ ਪਾਰਟੀ ਨੇ ਅਨਾਉਂਸ ਕੀਤਾ ਹੈ ਕੈਂਡੀਡੇਟ। ਉਸ ਤੋਂ ਬਾਅਦ ਇਹ ਜਿਹੜੇ ਬਾਗੀ ਧਿਰ ਨੇ, ਇਹਨਾਂ ਨੇ ਸਰਬਜੀਤ ਸਿੰਘ ਨੂੰ ਉੱਥੇ ਆ ਕੇ ਖੜਾ ਕਰਤਾ। ਅਸੀਂ ਸਰਬਜੀਤ ਸਿੰਘ ਜੀ ਨੂੰ ਦੋ ਵਾਰੀ ਬਠਿੰਡੇ ਤੋਂ ਇਲੈਕਸ਼ਨ ਲੜਾਏ ਹੈ, ਬੜੀ ਕਾਮਯਾਬੀ ਨਾਲ ਲੜਾਏ ਹੈ। ਇਹ ਆਪਣੀ ਪਾਰਟੀ ਨੂੰ ਛੱਡ ਗਏ ਸੀਗੇ ਔਰ ਫਿਰ ਇਹਨਾਂ ਦਾ ਮੂੰਹ ਨਹੀਂ ਦੇਖਿਆ। ਉਸ ਤੋਂ ਬਾਅਦ ਸਰਬਜੀਤ ਸਿੰਘ ਨੇ ਮੈਨੂੰ ਮਾਵਾਂ, ਭੈਣਾਂ, ਧੀਆਂ, ਮੇਰੇ ਘਰ ਵਾਲਿਆਂ ਦੀਆਂ ਗਾਲਾਂ ਕੱਢੀਆਂ। ਮੈਂ ਕਿਸੇ ਨੂੰ ਦੱਸਿਆ ਨਹੀਂ, ਮੈਂ ਕੋਈ ਐਕਸ਼ਨ ਨਹੀਂ ਲਿਆ, ਮੈਂ ਖਾਮੋਸ਼ ਰਿਹਾ। ਅੱਜ ਬਹੁਤ ਸਾਰੇ ਸਿੱਖ ਕਹਿੰਦੇ ਹੈ ਕਿ ਸਰਬਜੀਤ ਸਿੰਘ ਨੂੰ ਫਰੀਦਕੋਟ ਦੀ ਸੀਟ ਛੱਡ ਦਿਓ। ਅਸੀਂ ਪਾਰਟੀ ਵੱਲੋਂ ਜਿਹੜਾ ਕੈਂਡੀਡੇਟ ਸਰਦਾਰ ਬਲਦੇਵ ਸਿੰਘ ਉਤਾਰਿਆ, ਉਹ ਪਾਰਟੀ ਉਤਾਰ ਸਕਦੀ ਹੈ, ਸਿਮਰਨਜੀਤ ਸਿੰਘ ਦੇ ਕੋਲੇ ਕੋਈ ਸ਼ਕਤੀ ਨਹੀਂ ਹੈ ਉਤਾਰਨ ਦੀ। ਤੇ ਸਰਦਾਰ ਸਰਬਜੀਤ ਸਿੰਘ ਕਦੇ ਵੀ ਆਪਣੇ ਪਾਪਾ ਸਰਦਾਰ ਬੇਅੰਤ ਸਿੰਘ ਸ਼ਹੀਦ ਦੀ ਬਰਸੀ ਤੇ ਨਹੀਂ ਆਏ, ਜਦ ਕਿ ਅਸੀਂ ਦਿੱਲੀ ਦੇ ਵਿੱਚ ਗੜ੍ਹ ਹਿੰਦੂਤਵਾ ਦਾ, ਜਿੱਥੇ ਸਾਡੇ ਤੇ ਸ਼ਹਾਦਤ ਵੀ ਹੋਇਆ, ਹਰੇਕ ਸਾਲ ਉਹਨਾਂ ਦੀ ਬਰਸੀ ਮਨਾਉਂਦੇ ਹਾਂ।
ਤੇ ਤੁਹਾਡੇ ਕੋਲ ਮੈਂ ਦਸਤਾਵੇਜ਼ ਵੀ ਪੇਸ਼ ਕਰੂੰਗਾ ਜਿਹੜਾ ਅਸੀਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖਿਆ ਕਿ ਇੰਦਰਾ ਗਾਂਧੀ ਦੇ ਘਰ ਦੇ ਵਿੱਚ ਇੱਕ ਕਨਾਲ ਜਗ੍ਹਾ ਦਿੱਤੀ ਜਾਏ ਜਿੱਥੇ ਅਸੀਂ ਇਹ ਤਿੰਨ ਸ਼ਹੀਦਾਂ ਦਾ ਸ਼ਹੀਦਗੜ੍ਹ ਗੁਰਦੁਆਰਾ ਉਸਾਰੀਏ, ਸਰਦਾਰ ਬੇਅੰਤ ਸਿੰਘ ਦਾ, ਸਤਵੰਤ ਸਿੰਘ ਦਾ, ਸਰਦਾਰ ਕੇਹਰ ਸਿੰਘ ਦਾ। ਇਹ ਤੋਂ ਜ਼ਿਆਦਾ ਸਾਧ ਸੰਗਤ ਜੀ ਅਸੀਂ ਨਹੀਂ ਕੁਝ ਕਰ ਸਕਦੇ। ਜੇ ਮੈਨੂੰ ਚਾਲੀ ਸਾਲਾਂ ਦੀ ਸੇਵਾ ਤੋਂ ਬਾਅਦ ਮੈਨੂੰ ਗਧੇ ਦੇ ਉੱਤੇ ਬਿਠਾ ਕੇ ਪੰਥ ਤੋਂ ਬਾਹਰ ਕੱਢਣਾ, ਇਹ ਤੁਹਾਡੀ ਮਰਜ਼ੀ ਹੈ। ਮੈਂ ਗੱਦੇ ਦੀ ਗਧੇ ਦੀ ਸਵਾਰੀ ਕਰਨ ਨੂੰ ਤਿਆਰ ਹਾਂ, ਪਰ ਪਾਰਟੀ ਦੇ ਡਿਸਪਲਿਨ 'ਚ ਤੁਸੀਂ ਦੱਸ ਦਿਓ ਜੇ ਤੁਸੀਂ ਕਿਸੇ ਨੇ ਵੀ ਜਿਹੜੇ ਹਿੰਦ ਹਕੂਮਤ ਨੇ ਕੈਨੇਡਾ ਦੇ ਵਿੱਚ ਨਿੱਜਰ, ਮਲਕ, ਸੁਖਦੂਲ ਸਿੰਘ ਕਤਲ ਕੀਤੇ ਹੈ, ਕਿਸੇ ਨੇ ਉਹਨਾਂ ਦਾ ਨਾਂ ਲਿਆ? ਜਿਹੜੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਰੋਡੇ ਹਿੰਦ ਹਕੂਮਤ ਨੇ ਕਤਲ ਕੀਤੇ ਹੈ, ਉਹਨਾਂ ਦਾ ਨਾਂ ਲਿਆ? ਕਿਤੇ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਕਤਲ ਕੀਤਾ, ਕਿਸੇ ਨੇ ਤੁਹਾਡੇ ਵਿੱਚੋਂ ਉਹਨਾਂ ਦਾ ਨਾਂ ਲਿਆ? ਕਿਸੇ ਨੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ, ਜਿਹਦਾ ਐਕਸੀਡੈਂਟ ਦਿਖਾ ਕੇ ਹਿੰਦ ਹਕੂਮਤ ਨੇ ਕਤਲ ਕੀਤਾ, ਉਹਦਾ ਨਾਂ ਲਿਆ? ਕਿਸੇ ਨੇ ਵੀ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਜਿਸ ਨੇ ਹਕੂਮਤ ਨੇ ਕਤਲ ਕੀਤਾ, ਕਿਸੇ ਦੇ ਨਾਂ ਲਿਆ? ਜੇ ਨਹੀਂ ਲਿਆ ਤੇ ਮੈਂ ਤੁਹਾਥੋਂ ਅੱਜ ਜਵਾਬ ਮੰਗਦਾ ਗੁਰਦੁਆਰਾ ਸਾਹਿਬ ਦੇ ਵੱਡੇ ਵੱਡੇ ਪ੍ਰਧਾਨਾਂ ਤੋਂ, ਜਿਹੜੇ ਅੱਜ ਤੁਸੀਂ ਇੱਕ ਵਾਰ ਮੇਰੇ ਉੱਤੇ ਕਰ ਰਹੇ ਹੋ, ਕਿ ਇਹ ਤੁਸੀਂ ਕਲੀਅਰ ਕਰੋ ਕਿ ਤੁਸੀਂ ਇਸ ਜਿਹੜਾ ਜ਼ੁਲਮ ਸਿੱਖਾਂ ਦੇ ਉੱਤੇ ਚਾਲੀ ਸਾਲਾਂ ਤੋਂ ਹੋਇਆ, ਤੁਸੀਂ ਕੀ ਕੀਤਾ? ਅਸੀਂ ਕੀਤਾ, ਤਦੇ ਮੈਂ ਅੱਜ ਬੋਲ ਰਿਹਾ ਹਾਂ। ਅੱਜ ਸਾਡੇ ਅੰਮ੍ਰਿਤਪਾਲ ਸਿੰਘ ਜੀ ਲੁਧਿਆਣੇ ਤੋਂ ਖੜੇ ਹੈ, ਉਹਨਾਂ ਨੂੰ ਉਹਨਾਂ ਦੇ ਖਿਲਾਫ ਇੱਕ ਵੱਡੇ ਪਰਿਵਾਰ ਨੇ ਆਪਣਾ ਬਰਾੜ ਬੰਦਾ ਖੜਾ ਕਰ ਦਿੱਤਾ ਹੈਗਾ। ਇਸੇ ਤਰ੍ਹਾਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਫਿਰੋਜ਼ਪੁਰ ਤੋਂ ਵੀ ਸਾਡੀ ਪਾਰਟੀ ਦੇ ਵਿਰੋਧ ਵਿੱਚ ਖੜਾ ਕੀਤਾ ਜਾਵੇ। ਫਰੀਦਕੋਟ ਦਾ ਮੈਂ ਤੁਹਾਨੂੰ ਦੱਸ ਚੁੱਕਿਆ, ਜੇ ਤਾਂ ਮੈਨੂੰ ਹੁਣ ਤੁਸੀਂ ਖੋਤੇ ਤੇ ਚਾੜ੍ਹਨਾ, ਤੁਹਾਡੀ ਮਰਜ਼ੀ ਹੈ, ਪਰ ਮੈਂ ਆਪਣੇ ਪੰਥ ਦੇ ਕਾਇਦੇ ਤੋਂ ਇੱਕ ਮਿੰਟ, ਇੱਕ ਸਕਿੰਟ ਡਿੱਗਣ ਨੂੰ ਤਿਆਰ ਨਹੀਂ ਹੈ। ਤੁਹਾਨੂੰ ਚੰਗਾ ਲੱਗਦਾ, ਮਾੜਾ ਲੱਗਦਾ, ਇਹ ਤੁਸੀਂ ਦੇਖਣਾ, ਪਰ ਪਰਿਵਾਰਵਾਦ ਦੇ ਵਿੱਚ ਜਾਂ ਜਿਹੜੇ ਸੰਤਾਂ ਨੂੰ ਕਹਿੰਦੇ ਸੀਗੇ ਕਿ ਅਸੀਂ ਉਹਨਾਂ ਦੇ ਨਾਲ ਸ਼ਹਾਦਤ ਲਵਾਂਗੇ, ਉਹ ਅੱਜ ਕਾਂਗਰਸ, ਬੀਜੇਪੀ, ਬਾਦਲ, ਆਮ ਆਦਮੀ ਪਾਰਟੀ ਦੀ ਬੁੱਕਲ ਦੇ ਵਿੱਚ ਵੜ ਗਏ ਹੈ। ਔਰ ਸੰਤ ਮਹਾਰਾਜਾ ਮਹਾਰਾਜ ਕਰਤਾਰ ਸਿੰਘ ਦੇ ਪੋਤਾ ਚੜ੍ਹਤ ਸਿੰਘ ਫਰੀਦਕੋਟ ਦੇ ਵਿੱਚ ਸਾਡੀ ਪਾਰਟੀ ਦੇ ਕੈਂਡੀਡੇਟ ਦੇ ਵਿਰੁੱਧ ਉੱਥੇ ਕੈਂਪੇਨਿੰਗ ਕਰ ਰਿਹਾ। ਮੇਰਾ ਕਹਿਣ ਦਾ ਮਤਲਬ ਹੈ ਕਿ ਮੈਂ ਆਪਣਾ ਰਿਕਾਰਡ ਪੂਰਾ ਕਲੀਅਰ ਕੀਤਾ ਹੈ ਔਰ ਤੁਹਾਨੂੰ ਦੱਸਿਆ ਕਿ ਜੇ ਤੁਸੀਂ ਪੰਥ ਨੂੰ ਨਹੀਂ ਚਲਾਉਣਾ, ਜਿਵੇਂ ਮਾਸਟਰ ਤਾਰਾ ਸਿੰਘ ਨੇ ਨਹੀਂ ਚਲਾਇਆ, ਜਿਵੇਂ ਸੰਤ ਫਤਿਹ ਸਿੰਘ ਨੇ ਨਹੀਂ ਚਲਾਇਆ, ਜਿਵੇਂ ਬਾਦਲਾਂ ਨੇ ਨਹੀਂ ਚਲਾਇਆ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਚਲਾਇਆ, ਫਿਰ ਤੁਹਾਡੀ ਮਰਜ਼ੀ ਹੈ। ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਚਾਲੀ ਸਾਲ ਤੋਂ ਵਫਾਦਾਰੀ ਦੇ ਨਾਲ ਚੱਲ ਰਹੇ ਹਾਂ, ਚੱਲਾਂਗੇ। ਹਨੇਰੀ ਆਵੇ, ਝੱਖੜ ਆਵੇ, ਮੀਂਹ ਆਏ, ਕੁਛ ਹੈ, ਅਸੀਂ ਮੈਦਾਨ ਨਹੀਂ ਛੱਡਣਾ। ਉੱਨੀ ਸੌ ਉਨਾਨਵੇਂ ਦੇ ਵਿੱਚ ਪੰਥ ਨੇ ਮੈਨੂੰ ਫਾਂਸੀ ਦੇ ਫੰਦੇ ਤੋਂ ਛੁਡਾਇਆ ਸੀਗਾ। ਮੈਨੂੰ ਮੈਂਬਰ ਪਾਰਲੀਮੈਂਟ ਤਰਨ ਤਾਰਨ ਦਾ ਬਣਾਇਆ ਸੀ। ਮਾਝੇ ਦੀ ਧਰਤੀ ਸੀ। ਜਿੱਥੇ ਮੈਂ ਜਾਂਦਾ, ਮੈਂ ਉਹਨਾਂ ਦੀ ਰਵਾਇਤ ਦੇਖਦਾ। ਉਹਨਾਂ ਦਿਨਾਂ ਦੇ ਵਿੱਚ ਅਮੀਰ ਹੋਏ, ਗਰੀਬ ਹੋਏ, ਘਰ ਦੇ ਵਿੱਚ ਇੱਕ ਖੋਤਾ ਜ਼ਰੂਰ ਰੱਖਦੇ ਸੀਗੇ, ਪੈਲੀਆਂ ਚੋਂ ਪੱਠੇ ਲਿਆਉਣ ਲਈ, ਇੱਟਾਂ ਲਿਆਉਣ ਲਈ, ਰਾਸ਼ਨ ਲਿਆਉਣ ਦੇ ਲਈ। ਤੇ ਜੋ ਮੈਂ ਉਸ ਵੇਲੇ ਸਿੱਖਿਆ, ਖੋਤੇ ਨੂੰ ਕਹਿੰਦੇ ਤਾਂ ਹੈਗੇ ਆ ਕਿ ਬਹੁਤ ਬੇਵਕੂਫ ਹੈ, ਪਰ ਨਹੀਂ, ਖੋਤੇ ਜਿੰਨਾ ਸਿਆਣਾ ਤੇ ਕਲੇਵਰ ਐਨੀਮਲ ਜਾਨਵਰ ਹੈ ਨਹੀਂ। ਜਿਹੜੀ ਵੀ ਪਹੀ ਤੋਂ, ਡੰਡੀ ਤੋਂ ਉਹਦਾ ਪੈਰ ਤਿਲਕ ਜੇ, ਉਸ ਡੰਡੀ ਤੋਂ, ਪਹੇ ਤੋਂ ਬੇਸ਼ੱਕ ਉਹਦੀਆਂ ਅੱਖਾਂ ਮਰਨ ਦੋ, ਉਹ ਉਸ ਡੰਡੀ ਦੇ ਰਸਤੇ ਕਦੇ ਨਹੀਂ ਪੈਂਦਾ ਹੈਗਾ। ਤੇ ਜੇ ਮੈਨੂੰ ਘੋੜੇ ਦੀ ਸਵਾਰੀ ਕਰਨੀ ਕਰਾਉਣੀ ਹੈ ਤਾਂ ਮੈਂ ਤਿਆਰ ਹਾਂ।
ਮੇਰੇ ਕੋਲੇ ਇੰਟੈਲੀਜੈਂਸ ਹੈਗੀ ਹੈ, ਮੈਂ ਫੇਰ ਉੱਠ ਪਊਂਗਾ। ਪਰ ਇਸ ਤਰ੍ਹਾਂ ਜੇ ਮੈਨੂੰ ਤੁਸੀਂ ਦੇਖਣਾ ਚਾਹੁੰਦੇ ਹੋ, ਇਹ ਮੈਂ ਨਹੀਂ ਡਿੱਗਣਾ ਹੈਗਾ। ਮੇਰੇ ਕੋਲੇ ਵਾਹਿਗੁਰੂ ਦੀ ਕਿਰਪਾ ਹੈ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਹੈ ਤੇ ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।